ਨਾਜਾਇਜ਼ ਸ਼ਰਾਬ ਵੇਚਣ ਵਾਲਿਆਂ ਨੂੰ ਫੜਨ ਦੇ ਲਈ ਆਬਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਦੇ ਵੱਲੋਂ ਕਈ ਤਰ੍ਹਾਂ ਦੇ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਤਾਂ ਜੋ ਕਿਸੇ ਨਾ ਕਿਸੇ ਤਰ੍ਹਾਂ ਗੈਰ ਕਾਨੂੰਨੀ ਸ਼ਰਾਬ ਦੇ ਕਾਰੋਬਾਰ ਨੂੰ ਰੋਕਿਆ ਜਾ ਸਕੇ, ਜਿਸ ਕਾਰਨ ਸਮੇਂ-ਸਮੇਂ ਤੇ ਪੁਲਿਸ ਵਿਭਾਗ ਛਾਪੇਮਾਰੀ ਕਰਦਾ ਹੈ ਤੇ ਆਬਕਾਰੀ ਵਿਭਾਗ ਦੇ ਸਹਿਯੋਗ ਦੇ ਨਾਲ ਜਿਹੜੇ ਨੇ ਆਪਰੇਸ਼ਨ ਵੱਖ-ਵੱਖ ਸਮਿਆਂ ਤੇ ਚਲਾਏ ਜਾਂਦੇ ਨੇ। ਤੇ ਉੱਥੇ ਹੀ ਇਸ ਦੇ ਬਾਵਜੂਦ ਗੈਰ ਕਾਨੂੰਨੀ ਸ਼ਰਾਬ ਦਾ ਕਾਰੋਬਾਰ ਜਿਹੜਾ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਗੈਰ ਕਾਨੂੰਨੀ ਵਪਾਰੀਆਂ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਸ਼ਰਾਬ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਬੀਤੀ ਰਾਤ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਵਿਅਕਤੀ ਦੇ ਵੱਲੋਂ 10 ਪੇਟੀ ਸ਼ਰਾਬ ਜਿਹੜੀ ਹੈ ਉਸ ਦੀ ਫੋਰਚੂਨਰ ਕਾਰ ਦੇ ਵਿੱਚ ਨਜਾਇਜ਼ ਸ਼ਰਾਬ ਦੇ ਡੱਬੇ ਜਿਹੜੇ ਨੇ ਉਹ ਪਾਏ ਗਏ ਨੇ, ਜਿਸ ਨੂੰ ਪੁਲਿਸ ਨੇ ਇੱਕ ਚੈਕਿੰਗ ਪੋਸਟ ਦੌਰਾਨ ਜਿਹੜਾ ਹੈ ਉਹ ਫੜ ਲਿਆ। ਤੇ ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੀਆਂ ਟੀਮਾਂ ਸ਼ਹਿਰ ਵਿੱਚ ਗਸ਼ਤ ਕਰ ਰਹੀਆਂ ਸਨ, ਜਦੋਂ ਇੱਕ ਮੁਖਬਰ ਨੇ ਉਹਨਾਂ ਨੂੰ ਸੂਚਨਾ ਦਿੱਤੀ ਕਿ ਇੱਕ ਵਿਅਕਤੀ ਜੋ ਗੈਰ ਕਾਨੂੰਨੀ ਸ਼ਰਾਬ ਦਾ ਕਾਰੋਬਾਰ ਕਰਦਾ ਹੈ, ਸ਼ਹਿਰ ਵਿੱਚ ਹੀ ਮੌਜੂਦ ਹੈ ਤੇ ਸ਼ਰਾਬ ਜਿਹੜੀ ਹੈ ਉਹ ਲਿਆ ਰਿਹਾ ਹੈ ਤੇ ਜੇਕਰ ਤੁਸੀਂ ਚੈੱਕ ਪੋਸਟ ਲਗਾਓ ਤਾਂ ਉਸ ਨੂੰ ਫੜਿਆ ਜਾ ਸਕਦਾ ਹੈ, ਜਿਸ ਕਾਰਨ ਸਾਰੀ ਟੀਮ ਵੱਲੋਂ ਪੁਲਿਸ ਪਾਰਟੀ ਨੇ ਜਿਹੜਾ ਹੈ ਉਹ ਟੀਚਰ ਕਲੋਨੀ ਦੇ ਨੇੜੇ ਇੱਕ ਚੈੱਕ ਪੋਸਟ ਲਗਾਈ। ਜਦੋਂ ਇਹ ਸਾਹਮਣੇ ਆ ਰਹੀ ਫੋਰਚੂਨਰ ਕਾਰ ਨੂੰ ਰੋਕਿਆ ਗਿਆ ਤਾਂ ਜਿਹੜਾ ਹੈ ਰਾਇਲ ਸਟੈਗ ਦੇ ਪੰਜ ਡੱਬੇ, ਸ਼ਰਾਬ ਦੇ ਚਾਰ ਡੱਬੇ ਮਿਲੇ ਨੇ ਤੇ ਇਸ ਵਿੱਚੋਂ ਰਮ ਅਤੇ ਬਲੈਂਡਰ ਸਪਰਾਈਟ ਜਿਹੜੀ ਹੈ ਉਸ ਦਾ ਵੀ ਇੱਕ ਡੱਬਾ ਬਰਾਮਦ ਹੋਇਆ ਹੈ। ਤੇ ਦੱਸ ਦਈਏ, ਉਹਨਾਂ ਦੱਸਿਆ ਹੈ ਕਿ ਮੁਲਜ਼ਮ ਨੂੰ ਸ਼ਰਾਬ ਅਤੇ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਸ ਮੁਲਜ਼ਮ ਖਿਲਾਫ ਪਹਿਲਾਂ ਵੀ ਕਈ ਕੇਸ ਜਿਹੜੇ ਨੇ ਉਹ ਦਰਜ ਨੇ। ਇਸ ਦੀ ਜਾਣਕਾਰੀ ਜਿਹੜੀ ਹੈ ਦਵਿੰਦਰ ਕਾਸ਼ਨੀ ਨੇ ਦਿੱਤੀ ਹੈ ਤੇ ਆਓ ਗੱਲਬਾਤ ਕਰ ਲੈਂਦੇ ਹਾਂ ਪੁਲਿਸ ਅਧਿਕਾਰੀ ਦੇ ਨਾਲ ਤੇ ਜਾਣਕਾਰੀ ਲੈ ਲੈਂਦੇ ਹਾਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਇਸ ਮੁਲਜ਼ਮ ਤੇ ਹੋਵੇਗੀ।
ਬੀਤੀ ਰਾਤ ਸਾਡੀ ਪੁਲਿਸ ਪਾਰਟੀ ਗਸ਼ਤ ਦੇ ਸੰਬੰਧ ਵਿੱਚ ਬਾਹਰ ਘੁੰਮ ਰਹੀ ਸੀਗੀ ਤੇ ਦੌਰਾਨੇ ਗਸ਼ਤ ਉਹਨਾਂ ਨੂੰ ਇਤਲਾਹ ਮਿਲੀ ਹੈ ਕਿ ਕੋਈ ਵਿਅਕਤੀ ਸ਼ਰਾਬ ਆਪਣੀ ਗੱਡੀ ਦੇ ਵਿੱਚ ਲੈ ਕੇ ਆ ਰਿਹਾ, ਅਗਰ ਤੁਸੀਂ ਸਹੀ ਤਰ੍ਹਾਂ ਆਪਣੀ ਨਾਕਾਬੰਦੀ ਟਾਈਟ ਕੀਤੀ ਜਾਵੇ ਤਾਂ ਉਹਨੂੰ ਫੜਿਆ ਜਾ ਸਕਦਾ ਹੈ। ਜਿਸ ਤੇ ਸਾਡੀ ਪੁਲਿਸ ਪਾਰਟੀ ਨੇ ਨਾਕਾਬੰਦੀ ਕਰਕੇ ਵਿਅਕਤੀ ਨੂੰ ਫੜਿਆ, ਗੱਡੀ ਦੀ ਚੈੱਕ ਕੀਤੀ ਹੈ, ਜਿਹਦੇ ਵਿੱਚ 10 ਪੇਟੀਆਂ ਸ਼ਰਾਬ ਬਰਾਮਦ ਹੋਈ ਹੈ ਸਾਡੀ।
ਸਰ, ਇਹ ਸ਼ਰਾਬ ਨਜਾਇਜ਼ ਸੀਗੀ ਜਾਂ ਕੀ ਸੀ?
ਜੀ ਜੀ ਸਰ, ਸ਼ਰਾਬ ਨਜਾਇਜ਼ ਸੀਗੀ, ਜਿਨ੍ਹਾਂ ਵਿੱਚ 10 ਪੇਟੀਆਂ ਦੇ ਵਿੱਚੋਂ ਪੰਜ ਪੇਟੀਆਂ ਜਿਹੜੀਆਂ ਰਾਇਲ ਸਟੈਗ ਸੀਗੀ, ਚਾਰ ਪੇਟੀਆਂ ਸਾਡੇ ਕੋਲ ਰਮ ਦੀਆਂ ਸੀਗੀਆਂ ਤੇ ਇੱਕ ਪੇਟੀ ਬਲੈਂਡਰ ਰਿਜ਼ਰਵ ਦੀ ਸੀ।
ਸਰ, ਜਿਸ ਸ਼ਖਸ ਨੂੰ ਫੜਿਆ, ਕਿਆ ਉਹ ਤੇ ਪਹਿਲੇ ਮਾਮਲੇ ਦਰਜ ਹੈ?
ਜੀ, ਉਹਨਾਂ ਤੇ, ਜਿਸ ਸ਼ਖਸ ਨੂੰ ਫੜਿਆ, ਉਹਦੇ ਤੇ ਪਹਿਲਾਂ ਤੋਂ ਵੀ ਇੱਕ ਪਰਚਾ ਦਰਜ ਹੈਗਾ।
ਸਰ, ਇਸ ਸ਼ਖਸ ਨੂੰ ਫੜਿਆ ਕਿੱਥੋਂ ਹੈ ਤੇ ਗੱਡੀ ਕਿਹੜੀ ਸੀਗੀ?
ਇਸ ਸ਼ਖਸ ਨੂੰ ਆਪਾਂ ਕਬੀਰ ਚੌਂਕ ਟੀਚਰ ਕਲੋਨੀ ਦੇ ਨੇੜੇ ਫੜਿਆ। ਇਹਦੇ ਕੋਲ ਫੋਰਚੂਨਰ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.